ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਵਰੇਜ ਬੋਰਡ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ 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 ਹਾਏ।
ਕਰ ਰਹੇ ਹੋ, ਕੀ ਮਾਮਲਾ ਹੈ, ਕੀ ਮੰਗ ਹੈ ਤੁਹਾਡੀ?
ਵੀਰ ਜੀ, ਪਹਿਲਾਂ ਤਾਂ ਅਸੀਂ ਤੁਹਾਡੇ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਗੱਲ ਸੁਣਨ ਵਾਸਤੇ ਆਏ ਹੋ। ਅੱਜ ਸਾਡੀ ਜਿਹੜੀ ਅ, ਵਾਰਡ ਨੰਬਰ ਸੋਲਾਂ ਸਤਾਰਾਂ ਦੀ ਸੰਘਰਸ਼ ਕਮੇਟੀ ਬਣੀ ਆ, ਅੱਜ ਅਸੀਂ ਇੱਕ ਮੀਟਿੰਗ ਕੀਤੀ ਆ। ਮੀਟਿੰਗ ਦੇ ਵਿੱਚ ਅਸੀਂ ਇੱਕ ਫੈਸਲਾ ਲਿਆ ਗਾ। ਅਸੀਂ ਪਹਿਲਾਂ ਵੀ ਈਓ ਸਾਹਿਬ ਨੂੰ ਮਿਲੇ ਸੀਗੇ, ਐਸਡੀਐਮ ਸਾਹਿਬ ਨੂੰ ਵੀ ਮਿਲੇ ਹੋਏ ਆ, ਐਮਐਲਏ ਸਾਹਿਬ ਨੂੰ ਮਿਲੇ, ਡੀਸੀ ਸਾਹਿਬ ਨੂੰ ਮਿਲੇ, ਪਰ ਲੇਕਿਨ ਜਿਹੜੀਆਂ ਇਹ ਐਪਲੀਕੇਸ਼ਨਾਂ ਨੇਗੀਆਂ, ਇਹ ਕਾਗਜ਼ ਬਣ ਕੇ ਸਾਡਾ ਰਹਿ ਗਿਆ, ਪਰ ਲੇਕਿਨ ਕਦੇ ਵੀ ਫੌਰੀ ਤੌਰ ਤੇ ਕੋਈ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਗਈਆਂ। ਪਰ ਸਾਨੂੰ ਦਿਲਾਸੇ ਇਹਨਾਂ ਨੇ ਪੂਰੇ ਦਿੱਤੇ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਫੌਰੀ ਤੌਰ ਤੇ ਅਸੀਂ ਲਾਗੂ ਕਰਦੇ ਹਾਂ। ਅੱਜ ਤੁਸੀਂ ਸਾਡੇ ਇੱਥੇ ਦੇਖੀ ਵਾਰਡ ਦੇ ਵਿੱਚ ਆ ਕੇ ਕਿੰਨਾ ਗੰਦਾ ਪਾਣੀ ਆ ਸੀਵਰੇਜ ਦਾ। ਮੈਂ ਅੱਜ ਤੁਸੀਂ ਲਾ ਲਓ ਵੀਹ ਦਿਨਾਂ ਬਾਅਦ ਆਪਣੇ ਘਰ ਦੇ ਵਿੱਚ ਵਾਪਸੀ ਕੀਤੀ ਆ। ਮੇਰਾ ਬੇਟਾ ਏਮਸ ਦੇ ਵਿੱਚ ਦਾਖਲ ਸੀ, ਇੰਨੀ ਇਨਫੈਕਸ਼ਨ ਹੋਈ ਸੀ ਇਸ ਪਾਣੀ ਦੇ ਵਿੱਚੋਂ, ਵੀਹ ਦਿਨ ਮੈਂ ਹਸਪੀਟਲ ਦੇ ਵਿੱਚ ਕੱਟ ਕੇ ਆਇਆਗਾ। ਪਰ ਇੱਧਰਲੇ ਲੋਕ ਜਿਹੜੇ ਇੰਨੇ ਪੀੜਤ ਨੇ, ਬਿਮਾਰੀਆਂ 'ਚ ਘਿਰ ਗਏ, ਗੰਦੇ ਪਾਣੀ 'ਚ ਬੈਠੇ ਹਾਂ ਅਸੀਂ, ਜਿਹੜਾ ਇੱਥੋਂ ਦੀ ਲੰਘਣ ਲਈ ਰਾਜੀ ਨਹੀਂ ਆ। ਤੁਸੀਂ ਆਹ ਦੇਖ ਲਓ, ਜਿਹੜੇ ਇੱਥੇ ਲੋਕ ਰਹਿੰਦੇ ਨੇ ਉਹਨਾਂ ਦਾ ਕੀ ਹਾਲ ਆ। ਮੈਂ ਕਹਿੰਦਾ ਪ੍ਰਸ਼ਾਸਨ ਅੰਦਰ ਏਸੀਆਂ ਦੇ ਵਿੱਚ ਬੈਠਾ ਹੈਗਾ, ਕਮਰਿਆਂ ਦੇ ਵਿੱਚ ਬੈਠਾ ਹੈਗਾ, ਪਰ ਉਹ ਇੱਥੇ ਆ ਕੇ ਸਾਰ ਨਹੀਂ ਲੈਂਦਾ ਗਾ। ਇਹਨੂੰ ਕਦੇ ਵੀ ਇਸ ਮੁਹੱਲੇ ਨੂੰ ਕਦੇ ਫੌਰੀ ਤੌਰ ਤੇ ਜਿਹੜੀਆਂ ਮੰਗਾਂ ਨੇ ਉਹ ਕਦੇ ਲਾਗੂ ਨਹੀਂ ਕੀਤੀਆਂ। ਤੁਸੀਂ ਛੱਪੜ ਦਾ ਪਾਣੀ ਦੇਖ ਲਓ, ਛੱਪੜ ਭਰਿਆ ਹੋਇਆ। ਅੱਜ ਜਿਹੜੇ ਉਹ ਪਹਾੜ ਪਹਿਲਾਂ ਚੱਕੇ ਸੀ, ਅੱਜ ਸਾਰੇ ਸ਼ਹਿਰ ਦਾ ਗੰਦ ਲਿਆ ਕੇ ਟੋਬੇ ਨੂੰ ਡਾਊਨ ਜਿਹੜਾ ਡਾਊਨ ਕਰਨਾ ਸੀਗਾ ਵੀ ਨੀਵਾਂ ਕਰਨਾ ਸੀ, ਅੱਜ ਉਹਦੇ ਉੱਤੇ ਫੇਰ ਢੇਰੀਆਂ ਲਾਈਆਂ ਜਾ ਰਹੀਆਂ ਨੇ। ਅੱਜ ਉੱਥੇ ਫੇਰ ਸਾਡਾ ਜਿਹੜਾ ਅ, ਗਲ ਘੁੱਟ ਰਹੇ ਨੇ ਉਹ, ਸਾਡਾ ਜਿਹੜੀਆਂ ਬਿਮਾਰੀਆਂ ਸਾਨੂੰ ਸੱਦਾ ਦੇ ਰਹੀਆਂ ਨੇਗੀਆਂ। ਅਸੀਂ ਇਸ ਕਮੇਟੀ ਰਾਹੀਂ ਜਿਹੜੀ ਅੱਜ ਅਸੀਂ ਮੀਟਿੰਗ ਕੀਤੀ ਆ, ਪ੍ਰਸ਼ਾਸਨ ਨੂੰ ਅਸੀਂ ਚੁਣੌਤੀ ਦਿੰਦੇ ਆ ਵੀ ਅਸੀਂ ਜਾਂ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਅਸੀਂ ਪ੍ਰਸ਼ਾਸਨ ਦਾ ਮੂੰਹ ਦੇਖਦੇ ਹਾਂ ਵੀ ਜੇ ਸਾਡਾ ਕੰਮ ਕਰਦੇ ਆ। ਜੇ ਉਹ ਨਹੀਂ ਕਰਦੇ, ਜਿਹੜੀ ਸਾਡੀ ਸੰਘਰਸ਼ ਕਮੇਟੀ ਬਣੀ ਆ, ਸਾਡੇ ਤਿੰਨੇ ਵਾਰਡਾਂ ਦੇ ਵਿੱਚ ਜਿਹੜੇ ਵੀ ਸਾਡੇ ਲੋਕ ਸੀ ਉਹਨਾਂ ਨਾਲ ਵੀ ਗੱਲ ਹੋ ਗਈ ਆ। ਅਸੀਂ ਹੁਣ ਪੱਕੇ ਤੌਰ ਤੇ ਧਰਨਾ ਲਾਵਾਂਗੇ, ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ ਉਹਨਾਂ ਤੱਕ ਅਸੀਂ ਨਹੀਂ ਉੱਠਦੇ।
ਵੀਰ ਜੀ, ਤੁਸੀਂ ਪਿੱਛੇ ਪਿਛਲੇ ਦਿਨ ਵੀ ਬੀਤੇ ਦਿਨੀ ਧਰਨਾ ਲਗਾਇਆ ਸੀ ਫਾਟਕ ਤੇ, ਉਸ ਵਿੱਚ ਐਮਐਲਏ ਸਾਹਿਬ ਪਹੁੰਚੇ ਸੀ, ਕੀ ਕਹਿਣਾ ਚਾਹੋ?
ਐਮਐਲਏ ਸਾਹਿਬ ਪਹੁੰਚੇ ਸੀ, ਉਹ ਕਹਿੰਦੇ ਵੀ ਅਸੀਂ ਤੁਹਾਡਾ ਕੰਮ ਕਰ ਰਹੇ ਹਾਂ, ਸਾਡੇ ਕੋਲੇ ਮਸ਼ੀਨਾਂ ਨੇ। ਪਰ ਮੈਂ ਕਹਿੰਦਾ ਵੀ ਜਿਹੜੀਆਂ ਮਸ਼ੀਨਾਂ ਕਦੇ ਕਹਿੰਦੇ ਪਟਿਆਲੇ ਤੋਂ ਆਉਂਦੀਆਂ, ਕਦੇ ਕਹਿੰਦੇ ਫਰੀਦਕੋਟ ਤੋਂ ਆਉਂਦੀਆਂ, ਕਦੇ ਕਹਿੰਦੇ ਬਰਨਾਲੇ ਤੋਂ ਆਉਂਦੀਆਂ, ਪਰ ਉਹ ਮਸ਼ੀਨਾਂ ਨਹੀਂ ਸਾਨੂੰ ਪਤਾ ਵੀ ਕਿੱਥੇ ਖੜੀਆਂ ਨੇ, ਵੀ ਕਿਹੜੇ ਬਾਰਡਰ ਜਿਨ੍ਹਾਂ ਨੇ ਬੰਦ ਕੀਤੀਆਂ ਹੋਈਆਂ, ਵੀ ਸਾਨੂੰ ਕਿਉਂ ਨਹੀਂ ਦਿਖਦੇ, ਵੀ ਇਹਨਾਂ ਨੂੰ ਦਿਖਦੀਆਂ ਨੇ ਉਹ। ਅਸੀਂ ਜਦੋਂ ਐਮਐਲਏ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ, ਹੁਣ ਤੁਸੀਂ ਇੱਧਰ ਆ ਜਾਓ, ਬੱਸ ਸਟੈਂਡ ਵਾਲੀ ਸਾਈਡ ਵਗ ਜਾਓ, ਪਾਣੀ ਦੀ ਬੂੰਦ ਨਹੀਂ ਆ, ਠੀਕ ਹੈ। ਇੱਧਰ ਵਾਟਰ ਬਾਕਸ ਰੋਡ ਤੇ ਵਗ ਜਾਓ, ਪਾਣੀ ਦੀ ਬੂੰਦ ਨਹੀਂ ਆ। ਪਰ ਲੇਕਿਨ ਜਿਹੜੇ ਸ਼ਾਰ- ਸਾਰੇ ਸ਼ਹਿਰ ਦਾ ਪਾਣੀ ਆ ਉਹ ਆ ਕੇ ਵੀਰ ਨਗਰ ਮੁਹੱਲੇ ਦੇ ਵਿੱਚ ਇਕੱਠਾ ਹੁੰਦਾ। ਇੱਥੇ ਤੁਸੀਂ ਪਿੱਛੇ ਦੇਖ ਲਓ, ਇੱਕ ਸਿਵਲ ਡਿਸਪੈਂਸਰੀ ਬਣੀ ਹੋਈ ਆ, ਜਿੱਥੇ ਲੇਡੀਜ਼ ਪ੍ਰੈਗਨੈਂਟ ਨੇ, ਉਹਨਾਂ ਦੀ ਡਿਲੀਵਰੀ ਵਗੈਰਾ ਹੋਣੀ ਆ, ਟੀਕੇ ਵਗੈਰਾ ਲਾਉਣੇ ਆ, ਉਹ ਇੰਨੇ ਇੰਨੇ ਪਾਣੀ ਵੀ ਦੀ ਟੱਪ ਕੇ ਜਾਂਦੀਆਂ, ਉਹਦੇ ਵਿੱਚ ਕੋਈ ਵੀ ਦੁਰਘਟਨਾ ਹੋ ਸਕਦੀ ਆ। ਮੰਨ ਲਾ ਵੀ ਪ੍ਰਸ਼ਾਸਨ ਨੇ ਜਿਹੜੇ ਸਾਡੇ ਲੋਕਾਂ ਦਾ ਖਿਲਵਾੜ ਕਰਕੇ, ਪ੍ਰਸ਼ਾਸਨ ਅ, ਦੇ ਮੂੰਹ- ਅੱਖਾਂ ਤੇ ਪੱਟੀ ਬੰਨੀ ਹੋਈ ਆ, ਕੰਨਾਂ 'ਚ ਉਹਨਾਂ ਨੇ ਰੂੰ ਲੈਤੀ ਹੋਈ ਆ, ਕੁੰਭਕਰਨ ਦੀ ਨੀਂਦ ਸੁੱਤਾ ਪਿਆ ਪ੍ਰਸ਼ਾਸਨ। ਪਰ ਅਸੀਂ ਇੱਕ ਗੱਲ ਜ਼ਰੂਰ ਕਹਿੰਦੇ ਆ, ਅਸੀਂ ਦੋ ਦਿਨ ਦਾ ਟਾਈਮ ਦਿੰਦੇ ਆ, ਫਿਰ ਅਸੀਂ ਪੱਕੇ ਤੌਰ ਤੇ ਧਰਨਾ ਲਾਵਾਂਗੇ। ਅਸੀਂ ਨਗਰ ਕੌਂਸਲ ਆ, ਚਾਹੇ ਸੀਵਰੇਜ ਬੋਰਡ ਆ, ਚਾਹੇ ਭਾਵੇਂ ਦੀ ਡੀਸੀ ਹੋਵੇ, ਫਿਰ ਅਸੀਂ ਤੇ ਬਾਹਰ 'ਚ ਵੀ ਬੈਠਾਂਗੇ।
ਅਸੀਂ ਧਰਨਾ ਸਟਾਰਟ ਕਰਾਂਗੇ। ਉਸ ਤੋਂ ਬਾਅਦ ਸਾਡੇ ਲ- ਜਿਹੜੇ ਲੋਕ ਨੇ ਦੁਖੀ ਨੇ, ਅਸੀਂ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਆ, ਉਹਨਾਂ ਤੱਕ ਵੀ ਅਸੀਂ ਗੱਲ ਕਰਕੇ ਆ, ਔਰ ਜਿਹੜੇ ਸਾਡੇ ਵਪਾਰਕ ਆ ਜਾਂ ਕੁਝ ਵੀ ਆ, ਅਸੀਂ ਉਹਨਾਂ ਦੇ ਸਹਿਯੋਗ ਨਾਲ ਅਸੀਂ ਇੱਕ ਵੱਡਾ ਧਰਨਾ ਲਾਵਾਂਗੇ। ਅਸੀਂ ਇਹਨੂੰ ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ, ਪੀੜਤ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਧਰਨਾ ਸਾਡਾ ਜਾਰੀ ਰਹੂਗਾ।
ਮਾਮਲਾ ਜੀ ਇਹ ਹੈ, ਤੁਸੀਂ ਪਹਿਲਾਂ ਇਹਨਾਂ ਐਪਲੀਕੇਸ਼ਨਾਂ ਕਰਨੀ ਦੇਖ ਸਕਦੇ ਹੋ। ਇਹ ਕੁਝ ਸਮੇਂ ਤੋਂ ਅਸੀਂ ਨਗਰ ਕੌਂਸਲ ਮਾਨਸਾ, ਐਸਡੀਓ ਮਾਨਸਾ, ਆਪਣੇ ਐਮਐਲਏ ਮਾਨਸਾ ਤੇ ਡੀਸੀ ਮਾਨਸਾ, ਇਹਨਾਂ ਨੂੰ ਦੇ ਕੇ ਆ ਚੁੱਕੇ ਹਾਂ ਤੇ ਇਹ ਕਾਗਜ਼ੀ ਕਾਰਵਾਈ ਦੇ ਵਿੱਚ ਹੀ ਰਹਿ ਚੁੱਕੀਆਂ ਨੇ। ਨਾ ਕਿ ਸਾਡਾ ਕੋਈ ਨਿਕਾਸ ਹੋਇਆ, ਨਾ ਕਿਸੇ ਸਾਡੇ ਐਮਐਲਏ ਸਾਹਿਬ ਇੱਕ ਵਾਰੀ ਸਾਡੇ ਕੋਲ ਧਰਨੇ ਤੇ ਆ ਕੇ ਇੱਕ ਵਾਅਦਾ ਕਰਕੇ ਗਏ ਸੀਗੇ, ਜਿਸ ਦੇ ਵਿੱਚ ਲਿਖਤ ਅਨੁਸਾਰ ਅਸੀਂ ਕੁਝ ਮੰਗਾਂ ਮੰਗੀਆਂ ਸੀਗੀਆਂ। ਉਹਨਾਂ ਮੰਗਾਂ ਨੂੰ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਕੁਝ ਟਾਈਮ ਦੇ ਵਿੱਚ ਹੀ ਪੂਰਾ ਕਰ ਦਿਆਂਗੇ, ਤੇ ਉਹ ਟਾਈਮ ਉਹਨਾਂ ਦਾ ਬਹੁਤ ਟਾਈਮ ਹੋ ਗਿਆ, ਓਵਰ ਹੋ ਚੁੱਕਿਆ ਤੇ ਸਾਡਾ ਕੋਈ ਨਿਕਾਸ ਨਹੀਂ ਹੋਇਆ। ਤੁਸੀਂ ਉਧਰ ਘੁਮਾ ਕੇ ਕੈਮਰਾ ਦਿਖਾ ਸਕਦੇ ਹੋ ਵੀ ਸਾਡੇ ਮਹੱਲੇ ਦੇ ਵਿੱਚ ਪਾਣੀ ਉਵੇਂ ਹੀ ਬਰਕਰਾਰ ਹੈ। ਇਹ ਪਾਣੀ ਨਹੀਂ ਹੈ ਵੀਰੇ, ਇਹ ਕੈਮੀਕਲ ਦਾ ਰੂਪ ਧਾਰਨ ਕਰ ਚੁੱਕਿਆ। ਅਸੀਂ ਵਾਰ-ਵਾਰ ਸਰਕਾਰ ਅੱਗੇ ਬੇਨਤੀ ਕਰਦੇ ਆ ਰਹੇ ਹਾਂ, ਨਗਰ ਕੌਂਸਲ ਅੱਗੇ ਬੇਨਤੀ ਕਰਦੇ ਆ ਰਹੇ ਹਾਂ। ਖਾਸ ਕਰ ਅਸੀਂ ਸੀਵਰੇਜ ਬੋਰਡ ਦੇ ਵਿੱਚ ਤਿੰਨ ਵਾਰੀ ਜਾ ਚੁੱਕੇ ਹਾਂ, ਤਿੰਨ ਵਾਰੀ ਸੀਵਰੇਜ ਬੋਰਡ ਦੇ ਵਿੱਚ ਜਾ ਚੁੱਕੇ- ਜਾ ਚੁੱਕੇ ਹਾਂ ਤੇ ਸਾਡੀ ਇੱਕ ਵਾਰੀ ਵੀ ਸੁਣਵਾਈ ਨਹੀਂ ਹੋ ਰਹੀ ਤੇ ਸਾਨੂੰ ਸਿਰਫ ਇੱਕ ਮਿੱਠੀਆਂ ਗੋਲੀਆਂ ਦਾ ਦਿਲਾਸਾ ਦਿੱਤਾ ਜਾ ਰਿਹਾ ਹਰ ਵਾਰ ਦੇ ਵਿੱਚ। ਅਸੀਂ ਇਹ ਮਿੱਠੀਆਂ ਗੋਲੀਆਂ ਲੈਣ ਵਾਸਤੇ ਨਹੀਂ ਬੈਠੇ। ਅਸੀਂ ਦੇਖੋ ਅੱਕੇ ਹੋਏ ਹੈਗੇ ਆ ਤੇ ਅੱਕੇ ਹੋਏ ਇੱਥੇ ਦੁਬਾਰਾ ਪ੍ਰਦਰਸ਼ਨ ਕਰ ਰਹੇ ਹਾਂ। ਅਸੀਂ ਇੱਕ ਬੇਨਤੀ, ਇੱਕ ਉਹਨਾਂ ਨੂੰ ਚੇਤਾਵਨੀ ਦੇ ਰਹੇ ਹਾਂ ਵੀ ਜ਼ਰੂਰ ਸਾਡਾ ਹੱਲ ਕਰਾਓ। ਅਸੀਂ ਅੱਕੇ ਹੋਏ ਦੁਬਾਰਾ ਖੜੇ ਹੋ ਚੁੱਕੇ ਹਾਂ। ਇਹ ਨਾ ਹੋਵੇ ਵੀ ਤੁਹਾਡੇ ਕੀਤੇ ਵਾਅਦੇ ਜਿਹੜੇ ਤੁਸੀਂ ਇੱਕ ਵਾਰ ਸਾਡੇ ਕੋਲ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਕਰਕੇ ਗਏ ਹੋ ਪ੍ਰਧਾਨ ਸਾਹਿਬ, ਠੀਕ ਹੈ, ਐਮਐਲਏ ਸਾਹਿਬ, ਤੁਸੀਂ ਧਰਨੇ ਦੇ ਉੱਤੇ ਸਾਨੂੰ ਧਰਨਾ ਚੁਕਵਾਇਆ ਸੀ, ਮੁ- ਮੁਅੱਤਲ ਕਰਵਾਇਆ ਸੀ ਧਰਨਾ ਵੀ ਅਸੀਂ ਤੁਹਾਡਾ ਹੱਲ ਪਹਿਲ ਦੇ ਆਧਾਰ ਤੇ ਕਰਾਂਗੇ। ਦੇਖੋ, ਤੁਸੀਂ ਅੱਜ ਜਾਣ ਚੁੱਕੇ ਹੋ, ਵੀਰ ਨਗਰ ਮਹੱਲਾ ਇੱਕ ਡੁੱਬਿਆ ਹੋਇਆ ਮਹੱਲਾ ਘੋਸ਼ਿਤ ਕਰਤਾ ਸੀ ਅੱਜ। ਇਹ ਡੁੱਬਿਆ ਹੋਇਆ ਮਹੱਲਾ ਹੈ, ਸਾਰੇ ਸ਼ਹਿਰ ਦਾ ਪਾਣੀ ਆ ਕੇ ਵੀਰ ਨਗਰ ਮਹੱਲੇ ਦੇ ਵਿੱਚ ਖੜਦਾ ਹੈ। ਚਾਹੇ ਤਾਂ ਗਊਸ਼ਾਲਾ ਦੀ ਬੈਕ ਸਾਈਡ ਹੈ, ਚਾਹੇ ਸਾਡਾ ਵੀਰ ਨਗਰ ਮਹੱਲਾ ਸਾਡੀ ਮੇਨ ਗਲੀ ਹੈ, ਚਾਹੇ ਡੂਮਾ ਵਾਲਾ ਗੁਰਦੁਆਰਾ ਹੈ। ਤੁਸੀਂ ਉੱਥੇ ਆ ਉੱਥੇ ਜਾ ਕੇ ਬਕਾਇਦਾ ਦੇਖ ਸਕਦੇ ਹੋ ਵੀ ਪਾਣੀ ਸਾਡੇ ਪੈਰਾਂ ਦੇ ਵਿੱਚ ਇਸ ਟਾਈਮ, ਤੁਸੀਂ ਵੀ ਦੇਖ ਸਕਦੇ ਹੋ, ਇੰਨਾ ਪਾਣੀ ਨਹੀਂ ਹੈ ਇਹ। ਜਦੋਂ ਥੋੜਾ ਜਿਹਾ ਵੀ ਮੀਂਹ ਪਏ ਨਾ, ਗੋਡੇ ਤੱਕ ਪਾਣੀ ਆਉਂਦਾ, ਸਾਡੇ ਘਰਾਂ ਦੇ ਵਿੱਚ ਪਾਣੀ ਚਲਾ ਜਾਂਦਾ। ਪਲੀਜ਼ ਬੇਨਤੀ ਕਰਦੇ ਆਂ ਹੱਥ ਜੋੜ ਕੇ ਵੀ ਸਾਡਾ ਇਹ ਹੱਲ ਕੀਤਾ ਜਾਵੇ। ਜੋ ਸਾਡੀ ਕਮੇਟੀ ਅੱਜ ਦੁਬਾਰਾ ਵੀਰਨਗਰ ਸੰਘਰਸ਼ ਕਮੇਟੀ, ਐਕਸ਼ਨ ਕਮੇਟੀ ਹੈ ਇਹ, ਉਹਨਾਂ ਵੱਲੋਂ ਸਾਰੇ ਵੀਰਨਗਰ ਮੁਹੱਲੇ ਵੱਲੋਂ ਇਹ ਇੱਕ ਬੇਨਤੀ ਕਰ ਰਹੇ ਹਾਂ ਵੀ ਸਾਡੀ ਜੋ ਵੀ ਦਿੱਕਤਾਂ ਨੇ, ਜੋ ਵੀ ਮੁਸ਼ਕਲਾਂ ਨੇ, ਜੋ ਵੀ ਔਕੜਾਂ ਨੇ, ਸਾਡਾ ਇਹਦਾ ਹੱਲ ਕਰਵਾਇਆ ਜਾਵੇ ਜਲਦ ਤੋਂ ਜਲਦ। ਧੰਨਵਾਦ।